ਡੱਲੇ ਪਿੰਡ ਵਿੱਚ ਵਸਣ ਵਾਲੇ ਕੁਝ ਸਿੱਖ ਗੁਰੂ ਅਮਰਦਾਸ ਜੀ ਕੋਲ ਆਏ। ਗੱਲ ਬੜੀ ਵਧੀਆ ਕਹੀ ਜੇ, ਤੁਹਾਡੇ ਸਾਰਿਆਂ ਦੇ ਮਤਲਬ ਦੀ, ਮੇਰੇ ਵੀ। ਡੱਲੇ ਪਿੰਡ ਦੇ ਕੁਝ ਸਿੱਖ ਗੁਰੂ ਅਮਰਦਾਸ ਜੀ ਕੋਲ ਆਏ ਤੇ ਪਤਾ ਕਿਹਾ ਕੀ ਉਹਨਾਂ ਨੇ? ਕਹਿੰਦੇ, ਮਹਾਰਾਜ, ਇੱਕ ਬੇਨਤੀ ਕਰ ਲਈਏ? ਤੇ ਮਹਾਰਾਜ ਕਹਿੰਦੇ, ਕਰ ਲਓ। ਕਹਿੰਦੇ ਜੀ, ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਬਈ ਕਈ ਕੰਮ ਰੁਕ ਜਾਂਦੇ ਆ। ਇਹ ਨੋਟ ਕਰਿਓ, ਤੁਹਾਡੀ ਲਾਈਫ 'ਚ ਵੀ ਹੁੰਦਾ ਹੈ ਬਈ ਉਹ ਕੰਮ ਸਿਰੇ ਨਹੀਂ ਲੱਗਦਾ। ਤੁਸੀਂ ਬਹੁਤ ਯਤਨ ਕੀਤਾ, ਫਲਾਣੀ ਉਸਾਰੀ, ਉਹ ਬੰਨ੍ਹ ਹੀ ਪੈ ਗਿਆ, ਕਾਰਜ ਰੁਕ ਗਿਆ। ਤੁਸੀਂ ਯਤਨ ਕੀਤਾ, ਬੱਚੀ ਮੇਰੀ BA ਕਰ ਲਵੇ, ਆਈਲੈਟਸ ਕਰ ਲਵੇ, ਉਹ ਬੰਨ੍ਹ ਜਿਹਾ ਪੈ ਗਿਆ, ਨਿਕਲ ਹੀ ਨਹੀਂ ਰਹੀ, ਕਾਰਜ ਰੁਕ ਜੇ। ਕਹਿਣ ਲੱਗੇ, ਮਹਾਰਾਜ, ਉਸ ਵੇਲੇ ਕੀ ਕਰੀਏ? ਡੱਲੇ ਪਿੰਡ ਦੇ ਕੁਝ ਸਿੱਖ ਗੁਰੂ ਅਮਰਦਾਸ ਜੀ ਕੋਲ ਆਏ ਤੇ ਕਹਿੰਦੇ, ਮਹਾਰਾਜ, ਕੋਈ ਕਾਰਜ ਰੁਕ ਜਾਏ, ਵੀ ਬੰਨ੍ਹ ਹੀ ਪੈ ਗਿਆ, ਸਿਰੇ ਨਹੀਂ ਲੱਗ ਰਿਹਾ। ਆਹਾ ਹਾ। ਹੁਣ ਜਿਹੜੀਆਂ ਤਿੰਨ ਚਾਰ ਗੱਲਾਂ ਕਹੀਆਂ, ਤੁਸੀਂ ਧਿਆਨ ਨਾਲ ਸੁਣਿਓ। ਗੁਰੂ ਅਮਰਦਾਸ ਜੀ ਨੇ ਜਵਾਬ ਦਿੱਤਾ ਵੀ ਕੋਈ ਕੰਮ ਨੂੰ ਬੰਨ੍ਹ ਪੈ ਜਾਏ, ਕੋਈ ਕੰਮ ਨੂੰ ਰੁਕ ਜਾਏ, ਤੁਹਾਡੀ ਬੱਚੀ 26 ਸਾਲ ਦੀ ਹੋ ਗਈ ਹੈ, ਰਿਸ਼ਤਾ ਹੀ ਨਹੀਂ ਹੋ ਰਿਹਾ, ਬੰਨ੍ਹ ਪੈ ਗਿਆ, ਰੁਕ ਗਿਆ ਕੰਮ। ਇਸ ਤਰ੍ਹਾਂ ਦੇ ਕਈ ਗ੍ਰਹਿਸਤੀ ਦੇ ਵਿੱਚ ਮੁਸ਼ਕਲ ਹੈ। ਇਸ ਤਰ੍ਹਾਂ ਮਹਾਰਾਜ ਕੋਈ ਕੰਮ ਰੁਕ ਜਾਏ, ਹੈ ਜ਼ਰੂਰੀ ਹੈ ਹੋਣਾ ਲਾਈਫ, ਤੇ ਕਿਵੇਂ ਕਰੀਏ? ਤੇ ਸੰਗਤ ਜੀ ਸੁਣਿਓ ਗੁਰੂ ਅਮਰਦਾਸ ਜੀ ਦਾ ਜਵਾਬ। ਮਹਾਰਾਜ ਕਹਿੰਦੇ, ਜੇ ਕੋਈ ਤੁਹਾਨੂੰ ਆਪਣੇ ਆਸੇ ਪਾਸੇ ਨੇੜੇ ਤੇੜੇ ਕੋਈ ਭੁੱਖਾ ਨਜ਼ਰ ਆਉਂਦਾ, ਉਹਨੂੰ ਭੋਜਨ ਦੇ ਦਿਓ, ਉਹਨੂੰ ਭੋਜਨ ਦੇ ਦਿਓ। ਜੇ ਕਿਸੇ ਨੂੰ ਕੋਈ ਕੱਪੜੇ ਦੀ ਥੁੜ ਨਜ਼ਰ ਆ ਰਹੀ ਹੈ ਤੇ ਉਹਦੀ ਕੱਪੜੇ ਦੀ ਥੁੜ ਪੂਰੀ ਕਰ ਦਿਓ। ਅਜੇ ਪੂਰੀ ਗੱਲ ਸੁਣਿਓ, ਕਿਉਂਕਿ ਜਿਹੜਾ ਕੰਮ ਰੁਕ ਜਾਣਾ ਨਾ, ਛੋਟੀ ਛੋਟੀ ਗੱਲ ਨਹੀਂ ਹੁੰਦੀ, ਬੜੀ ਵੱਡਾ ਦੁੱਖ ਹੁੰਦਾ। ਬੰਨ੍ਹ ਹੀ ਪੈ ਜਾਣਾ। ਤੁਸੀਂ ਕੋਈ ਕੰਮ ਕੀਤਾ ਹੈ, ਹੁਣ ਉਹਦੇ 'ਚ ਕਰੋੜ ਰੁਪਇਆ ਫਸ ਗਿਆ, 50 ਲੱਖ ਫਸ ਗਿਆ, ਬਸ ਉਹ ਪਾਰਟੀ ਨਾਲ ਕੰਮ ਹੀ ਨਹੀਂ ਸਿਰੇ ਲੱਗਦਾ ਪਿਆ, ਉਹ ਕੰਮ ਸਿੱਧਾ ਪੈ ਹੀ ਨਹੀਂ ਰਿਹਾ, ਘੁੱਲੀ ਜਾਂਦੇ ਪਏ ਆ 2 ਸਾਲ, ਬੰਨ੍ਹ ਪੈ ਗਿਆ। ਮਹਾਰਾਜ ਨੇ ਪਹਿਲੀ ਗੱਲ ਕਹੀ ਵੀ ਜਿਵੇਂ ਕੋਈ ਨੇੜੇ ਤੇੜੇ ਭੁੱਖਾ ਨਜ਼ਰ ਆਵੇ, ਉਹਨੂੰ ਭੋਜਨ ਦੇ ਦਿਓ। ਕਿਸੇ ਕੋਲ ਕੱਪੜੇ ਦੀ ਥੁੜ ਏ, ਕੱਪੜੇ ਦੀ ਥੁੜ ਪੂਰੀ ਕਰ ਦਿਓ। ਅਗਲੀ ਗੱਲ ਸੁਣਿਓ। ਤੀਜਾ ਕਹਿੰਦੇ, ਇਕੱਠੇ ਹੋ ਕੇ ਕੀਰਤਨ ਕਰੋ, ਕੀਰਤਨ ਕਰੋ। ਕਿ ਸਾਡੇ ਪਿਓ ਦੀਆਂ ਸੋਝੀਆਂ। ਤੁਸੀਂ ਆਂਢ ਗੁਆਂਢ ਆਪਣੇ ਘਰ ਕਿਤੇ ਚਲੋ ਪੰਜ ਵਿਧਵਾ ਹੈ, ਕੋਈ ਉਹਨਾਂ ਦੇ ਭੋਜਨ ਦਾ ਸਾਧਨ, ਕੋਈ ਵਸਤਰ ਦਾ ਸਾਧਨ। ਤੇ ਤੀਜਾ ਪਤਾ ਕੀ ਕਿਹਾ ਮਹਾਰਾਜ? ਕਹਿੰਦੇ ਇਕੱਠੇ ਹੋ ਕੇ ਕੀਰਤਨ ਕਰੋ। ਤੇ ਚੌਥਾ ਲਫ਼ਜ਼ ਲਿਖਿਆ ਮਹਾਰਾਜ ਗੁਰੂ ਅਮਰਦਾਸ ਜੀ ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਓ। ਆਖੋ ਸਤਿਨਾਮ। ਦੇਗ ਬਣਾਓ, ਇਕੱਠੇ ਹੋ ਕੇ ਕੀਰਤਨ ਕਰੋ। ਤੇ ਕਹਿੰਦੇ ਕੀਰਤਨ ਕਰਨ ਤੋਂ ਬਾਅਦ ਖਲੋ ਕੇ ਅਰਦਾਸ ਕਰੋ, ਤੁਹਾਡਾ ਵੱਡੇ ਤੋਂ ਵੱਡਾ ਬੰਨ ਗੁਰੂ ਨਾਨਕ ਸਾਹਿਬ ਖਤਮ ਕਰ ਦੇਣਗੇ। ਇਹਦੇ ਕੀ?